ਮਿੱਤਰੋ, ਅੱਜ ਤੁਹਾਨੂੰ ਇੱਕ ਇਹੋ ਜਿਹਾ ਮੰਦਿਰ ਵਿਖਾਊਂਗਾ ਜਿੱਥੇ ਬੁਲਟ ਦੀ ਪੂਜਾ ਹੁੰਦੀ ਹੈ। ਇੱਥੋਂ ਦੇ ਲੋਕਾਂ ਦਾ ਮੰਨਣਾ ਵੀ ਓਮ ਭੰਨਾ ਦੀ ਆਤਮਾ ਇਸ ਬੁਲਟ ਦੇ ਵਿੱਚ ਆ। ਇਸ ਦੀ ਮੈਂ ਪੂਰੀ ਕਹਾਣੀ ਸੁਣਾਉਣਾ। ਦੱਸਦੇ ਵੀ ਜੇਕਰ ਤੁਸੀਂ ਇੱਥੇ ਮੱਥਾ ਟੇਕਤਾ ਤੁਹਾਡਾ ਕਦੀ ਐਕਸੀਡੈਂਟ ਨਹੀਂ ਹੋਵੇਗਾ। ਜਿਹੜੇ ਰੋਡ ਤੇ ਤੁਸੀਂ ਲੰਘ ਰਹੇ ਹੋ, ਇੱਥੇ ਤੁਸੀਂ ਹਾਰਨ ਵਜਾ ਕੇ ਮੱਥਾ ਟੇਕ ਕੇ ਜਾਣਾ ਤਾਂ ਇਸ ਰੋਡ ਦੇ ਉੱਪਰ ਤੁਹਾਡਾ ਕਦੀ ਐਕਸੀਡੈਂਟ ਨਹੀਂ ਹੋਵੇਗਾ। ਇਸ ਮੰਦਿਰ ਦੇ ਵਿੱਚ ਜੇਕਰ ਤੁਸੀਂ ਮੱਥਾ ਟੇਕ ਲਿਆ, ਪ੍ਰਸ਼ਾਦ ਲੈ ਲਿਆ। ਤਾਂ ਮਿੱਤਰੋ, ਇੱਥੇ ਓਮ ਭੰਨਾ ਦਾ ਇੱਕ ਬੁਲਟ ਆ, ਸਤੱਤਰ ਤਿਹੱਤਰ ਨੰਬਰ ਆ ਉਸਦਾ। ਤਾਂ ਮਿੱਤਰੋ, ਇਹ ਐਕਚੁਅਲੀ 'ਚ ਉਸਦੀ ਬ੍ਰਾਂਚ ਆ, ਜਿਹੜੀ ਮੇਨ ਜਗ੍ਹਾ, ਮੇਨ ਧਾਮ ਆ ਉਹਦੀ ਪਾਲੀ ਦੇ ਵਿੱਚ ਆ। ਤੇ ਮੈਂ ਪੂਰੀ ਕਹਾਣੀ ਸੁਣਾਉਣਾ, ਬੜੀ ਯਾਨੀ ਕਿ ਵਿਚਲਿਤ ਕਰਨ ਵਾਲੀ ਕਹਾਣੀ ਆ ਤੇ ਹੈਰਾਨੀ ਵੀ ਹੁੰਦੀ ਆ ਵੀ ਬੁਲਟ ਦੀ ਲੋਕ ਪੂਜਾ ਕਰਦੇ ਆ। ਤੇ ਮਿੱਤਰੋ, ਇਹ ਜਿਹੜੀ ਜਗ੍ਹਾ ਹੈਗੀ ਆ, ਰਾਏਸਰ ਤੋਂ ਜਦੋਂ ਅਨੂਪਗੜ੍ਹ ਜਾਂਦੇ ਰਾਹ 'ਚ ਮੈਨੂੰ ਦਿਖੀ ਤੇ ਮੈਂ ਇੱਥੇ ਮੱਥਾ ਟੇਕਿਆ, ਕਿਉਂਕਿ ਲੋਕ ਟੇਕ ਰਹੇ ਸੀ, ਮੈਂ ਵੀ ਟੇਕ ਲਿਆ। ਕਹਿੰਦੇ ਵੀ ਇੱਕ ਵਾਰ ਮੱਥਾ ਟੇਕ ਲਓ ਤੇ ਤੁਹਾਡਾ ਕਦੀ ਐਕਸੀਡੈਂਟ ਨਹੀਂ ਹੁੰਦਾ ਇਸ ਰੋਡ ਦੇ ਉੱਪਰ। ਤੇ ਸੱਚੀ ਵੀ ਗੱਲ ਆ, ਕਹਿੰਦੇ ਵੀ ਹੁੰਦਾ ਹੀ ਨਹੀਂ। ਤਾਂ ਮਿੱਤਰੋ, ਗੱਲ ਕੀ ਹੁੰਦੀ ਆ ਵੀ ਜਿਹੜਾ ਓਮ ਭੰਨਾ ਨਾ, ਉਹ ਚਟੀਲਾ ਗਾਉਂ ਪਾਲੀ ਦੇ ਵਿੱਚ ਇੱਕ ਚਟੀਲਾ ਗਾਉਂ, ਉੱਥੇ ਰਹਿੰਦਾ ਸੀ ਤੇ ਬਹੁਤ ਤਕੜਾ ਬੰਦਾ ਸੀਗਾ। ਤੇ ਓਮ ਭੰਨਾ ਨੌ ਦਸੰਬਰ ਉੱਨੀ ਸੌ ਅਠਾਸੀ ਨੂੰ ਆਪਦੇ ਸਹੁਰੇ ਘਰ ਆਪਦੀ ਘਰ ਵਾਲੀ ਨੂੰ ਛੱਡ ਕੇ ਵਾਪਸ ਆ ਰਿਹਾ ਹੁੰਦਾ ਪਾਲੀ ਨੂੰ। ਜਦੋਂ ਉਹ ਪਾਲੀ ਨੂੰ ਆ ਰਿਹਾ ਹੁੰਦਾ ਤੇ ਰਾਹ 'ਚ ਵਿੱਚ ਹਨੇਰਾ ਹੋ ਜਾਂਦਾ ਤੇ ਉਹ ਯਾਨੀ ਕਿ ਰੋਡ ਖਾਲੀ ਹੁੰਦਾ ਤੇ ਓਮ ਭੰਨਾ ਕਹਿੰਦਾ ਵੀ ਮੈਂ ਬੁਲਟ ਤੇਜ਼ ਭਜਾ ਲਾਂ। ਉਹ ਇੰਨਾ ਕੀ ਤੇਜ਼ ਭਜਾਉਂਦਾ ਵੀ ਅੱਗੇ ਪੱਥਰ ਆ ਜਾਂਦਾ, ਪੱਥਰ 'ਤੇ ਵੱਜ ਕੇ ਬੁਲਟ ਯਾਨੀ ਕਿ ਦਰਖਤ 'ਚ ਵੱਜਦਾ ਤੇ ਉਹਦੀ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ। ਗੱਲ ਅੱਗੇ ਸੁਣਨ ਵਾਲੀ ਆ। ਜਦੋਂ ਉਸ ਦੀ ਮੌਤ ਹੋ ਜਾਂਦੀ, ਉਸ ਦਾ ਸੰਸਕਾਰ ਕਰ ਦਿੱਤਾ ਜਾਂਦਾ। ਤਾਂ ਮਿੱਤਰੋ, ਜਿਹੜਾ ਬੁਲਟ ਹੁੰਦਾ ਉਹ ਥਾਣੇ ਵਾਲੇ ਚੱਕ ਕੇ ਲੈ ਜਾਂਦੇ ਆ ਪਾਲੀ। ਤਾਂ ਉਹ ਜਦੋਂ ਪਾਲੀ ਬੁਲਟ ਰੱਖ ਦਿੰਦੇ ਆ ਤੇ ਅਗਲੇ ਦਿਨ ਹੈਰਾਨ ਰਹਿ ਜਾਂਦੇ, ਬੁਲਟ ਉੱਥੇ ਗਾਇਬ ਹੋ ਜਾਂਦਾ। ਤੇ ਬੁਲਟ ਤਾਂ ਉਹਨਾਂ ਨੂੰ ਮਿਲਦਾ ਉਸੇ ਜਗ੍ਹਾ ਤੇ ਮਿਲਦਾ ਜਿੱਥੇ ਓਮ ਭੰਨਾ ਦਾ ਐਕਸੀਡੈਂਟ ਹੋਇਆ ਹੁੰਦਾ। ਉਹ ਬਈ ਕੀ ਕਰਦੇ ਆ ਵੀ ਫਿਰ ਚੱਕ ਕੇ ਬੁਲਟ ਥਾਣੇ 'ਚ ਲੈ ਆਉਂਦੇ ਆ ਤੇ ਜਦੋਂ ਅਗਲੇ ਦਿਨ ਫਿਰ ਦੇਖਦੇ ਆ ਤੇ ਬੁਲਟ ਉੱਥੋਂ ਗਾਇਬ। ਬੁਲਟ ਫਿਰ ਉਸੇ ਜਗ੍ਹਾ ਤੇ ਮਿਲਦਾ ਜਿੱਥੇ ਓਮ ਭੰਨਾ ਦਾ ਐਕਸੀਡੈਂਟ ਹੁੰਦਾ। ਤਾਂ ਥਾਣੇਦਾਰ ਪਰੇਸ਼ਾਨ ਹੋ ਜਾਂਦਾ। ਥਾਣੇਦਾਰ ਕੀ ਕਰਦਾ ਵੀ ਉਸ ਨੂੰ ਐਰਕੀ ਚੈਨਾਂ ਤੇ ਕੜੀਆਂ ਦੇ ਵਿੱਚ ਬੰਨ੍ਹ ਦਿੰਦਾ, ਸੰਗਲ ਪਾ ਦਿੰਦਾ ਵੀ ਯਾਰ ਕੋਈ ਚੋਰ ਚੋਰੀ ਕਰਕੇ ਲਿਜਾਂਦਾ ਬੁਲਟ। ਤਾਂ ਜਦੋਂ ਥਾਣੇਦਾਰ ਆਪਦੀਆਂ ਅੱਖਾਂ ਨਾਲ ਵੇਂਹਦਾ ਤਾਂ ਬਾਈ ਜੀ ਬੁਲਟ ਖੁਦ ਸਟਾਰਟ ਹੁੰਦਾ, ਸੰਗਲ ਭੰਨ ਕੇ ਇਕੱਲਾ ਹੀ ਬੁਲਟ ਤੁਰਦਾ ਬਾਈ ਜੀ, ਤੁਰਿਆ ਜਾਂਦਾ ਤੇ ਜਾ ਕੇ ਉਸ ਜਗ੍ਹਾ ਤੇ ਫਿਰ ਪਹੁੰਚ ਜਾਂਦਾ ਜਿੱਥੇ ਓਮ ਭੰਨਾ ਦਾ ਐਕਸੀਡੈਂਟ ਹੁੰਦਾ। ਤਾਂ ਮਿੱਤਰੋ, ਜਦੋਂ ਇਹ ਘਟਨਾ ਉਹਨਾਂ ਦੇ ਮਾਤਾ ਪਿਤਾ ਨੂੰ ਪਤਾ ਲੱਗਦੀ, ਓਮ ਭੰਨਾ ਜੀ ਦੇ ਮਾਤਾ ਪਿਤਾ ਨੂੰ ਲੱਗਦੀ ਆ, ਤੇ ਉਹ ਇੱਥੋਂ ਸਿੱਧ ਕਰਦੇ ਆ ਵੀ ਓਮ ਭੰਨਾ ਦੀ ਆਤਮਾ ਇਸ ਬੁਲਟ ਦੇ ਵਿੱਚ ਆ। ਇਸ ਬੁਲਟ ਦੇ ਵਿੱਚ ਓਮ ਭੰਨਾ ਦੀ ਆਤਮਾ, ਜਿਸ ਦਾ ਨੰਬਰ ਆ ਆਰ ਜੇ ਐਨ ਸਤੱਤਰ ਤਿਹੱਤਰ। ਤਾਂ ਮਿੱਤਰੋ, ਜਿਹੜਾ ਸਹੀ ਜਗ੍ਹਾ ਨਾ ਉਹ ਹੈਗੀ ਪਾਲੀ ਦੇ ਵਿੱਚ, ਉੱਥੇ ਆ ਓਮ ਭੰਨਾ ਦਾ ਬੁਲਟ ਜਿਹਦਾ ਨੰਬਰ ਆ ਆਰ ਜੇ ਸਤੱਤਰ ਤਿਹੱਤਰ ਤੇ ਉਸ ਦੀ ਉੱਥੇ ਪੂਜਾ ਕੀਤੀ ਜਾਂਦੀ ਆ। ਇੱਥੇ ਇੱਕ ਕਿਸੇ ਨੇ ਬੁਲਟ ਚੜ੍ਹਾ ਤਾ ਉਹ ਜਾ, ਤਾਂ ਲੋਕ ਇੱਥੇ ਵੀ ਪੂਜਣ ਲੱਗ ਗਏ। ਤਾਂ ਲਗਭਗ ਇਹ ਬ੍ਰਾਂਚ ਆ, ਜਿਹੜੀ ਸਹੀ ਓਮ ਧੰ ਭੰਨਾ ਧਾਮ ਆ ਉਹ ਹੈਗਾ ਪਾਲੀ ਤੇ ਉਹਨਾਂ ਦਾ ਘਰ ਵੀ ਹੈਗਾ ਚਟੀਲਾ ਦੇ ਵਿੱਚ। ਤੇ ਮਿੱਤਰੋ, ਇਹੋ ਜਿਹੀ ਲੋਕ ਸ਼ਰਧਾ ਰੱਖਦੇ ਆ। ਹੁਣ ਤੁਸੀਂ ਦੱਸੋ ਕਮੈਂਟਾਂ 'ਚ। ਵੈਸੇ ਤਾਂ ਲੋਕ ਇੱਥੇ ਇਹਨੂੰ ਬੁਲਟ ਵਾਲਾ ਬਾਬਾ ਵੀ ਕਹਿ ਦਿੰਦੇ ਆ, ਪਰ ਓਮ ਭੰਨਾ ਦਾ ਬੁਲਟ ਵੀ ਕਹਿ ਦਿੰਦੇ ਆ, ਪਰ ਇਸ ਇੱਥੇ ਬੁਲਟ ਦੀ ਪੂਜਾ ਕੀਤੀ ਜਾਂਦੀ ਹੈ ਬਕਾਇਦਾ ਤੇ ਪੜ੍ਹੇ ਲਿਖੇ ਲੋਕ ਇੱਥੇ ਮੱਥਾ ਟੇਕਣ ਆਉਂਦੇ ਆ। ਮੈਂ ਤਾਂ ਖੁਦ ਹੈਰਾਨ ਹਾਂ। ਹੁਣ ਤੁਸੀਂ ਦੱਸੋ ਕਮੈਂਟਾਂ 'ਚ ਤੁਹਾਡਾ ਕੀ ਖਿਆਲ।